ਸਤਿ ਸ੍ਰੀ ਅਕਾਲ ਦੋਸਤੋ। ਇੱਕ ਗੱਲ ਵੇਖਣ ਨੂੰ ਮਿਲੀ ਜਦੋਂ ਮੈਂ ਆਹ ਹੁਣ ਲਾ ਕੇ ਆਇਆ ਗੇ 20-25 ਦਿਨ ਜੇਲ੍ਹ 'ਚ, ਕੋਈ ਮਸਲਾ ਪੈ ਗਿਆ ਸੀ ਐਵੇਂ ਜਿਵੇਂ ਕਹਿ ਦਈਏ ਵੀ ਬਿਨਾਂ ਆਇਆ। ਇੱਕ ਚੀਜ਼ ਜਦੋਂ ਮੈਨੂੰ ਪਹਿਲੇ ਦਿਨ ਦੇਖਣ ਨੂੰ ਮਿਲੀ, ਬਹੁਤ ਮਨ ਝੰਜੋੜਿਆ ਗਿਆ। ਮੈਂ ਲਾਇਬ੍ਰੇਰੀ ਦੇ ਵਿੱਚ ਗਿਆ ਜੇਲ੍ਹ 'ਚ। ਲਾਇਬ੍ਰੇਰੀ 'ਚ ਜਿਹੜੀ ਪਹਿਲੀ ਬੁੱਕ ਮਿਲੀ, ਉਹਦੇ ਵਿੱਚ ਲਿਖਿਆ ਹੋਇਆ ਸੀ ਵੀ ਸਿੱਖਾਂ ਨੂੰ ਫਿਲਮਾਂ ਦੇ ਵਿੱਚ ਕਿਵੇਂ ਜਲੀਲ ਕੀਤਾ ਜਾਂਦਾ ਹੈ। ਇੱਕ ਫਿਲਮ ਬਣਾਈ ਹੈ, ਫਿਲਮ ਦਾ ਨਾਮ ਵੀ ਤੁਹਾਨੂੰ ਦੱਸੂਗਾ। ਚੱਲਦੇ ਚੱਲਦੇ ਵੀਡੀਓ ਵੀ ਸ਼ੇਅਰ ਕਰੀ ਜਾਇਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤਾਂ ਉਹਦੇ ਵਿੱਚ ਸੀਗਾ ਕਿ ਇੱਕ ਸਰਜੀਕਲ ਸਟ੍ਰਾਈਕ ਕਰਨ ਜਾ ਰਹੀ ਹੈ ਕਮਾਂਡੋ ਫੌਜ। ਉਹ ਸਾਰੀ ਫੌਜ ਦੇ ਜਿੰਨੇ 15-20 ਫੌਜੀ ਨੇ, ਕਮਾਂਡਰ ਨੇ, ਉਹ ਹੈਲੀਕਾਪਟਰ ਦੇ ਵਿੱਚ ਜਾ ਰਹੇ ਨੇ ਚੁਕੰਨੇ ਵੀ ਜਾ ਕੇ ਅਟੈਕ ਕਰਨਾ ਹੈ, ਜਿਹੜਾ ਫਿਲਮ 'ਚ ਦਿਖਾਇਆ ਗਿਆ ਹੈ। ਤੇ ਇੱਕ ਉਹਨਾਂ ਦੇ ਵਿੱਚ ਸਿੱਖ ਫੌਜੀ ਹੈ ਜਿਹੜਾ, ਉਹ ਇੱਕ ਹੈ ਸਿਰਫ। ਬਾਕੀ ਇਕੱਲਾ ਜਿਹੜਾ ਪੱਗ ਵਾਲਾ ਹੈ, ਸਰਦਾਰ ਹੈ, ਦਾੜ੍ਹੀ ਕੇਸ ਰੱਖੇ ਹੋਏ ਨੇ, ਉਹ ਇੱਕ ਹੀ ਹੈ। ਬਾਕੀ ਯਾਨੀ ਕਿ ਦੂਜੇ ਕੈਟਾਗਰੀ ਦੇ ਨੇ। ਤਾਂ ਉਹਦੇ ਵਿੱਚ ਕੀ ਦਿਖਾਇਆ ਗਿਆ? ਉਹ ਕੱਲਾ ਸਿੱਖ ਫੌਜੀ ਸੁੱਤਾ ਪਿਆ ਹੈ, ਮੂੰਹ ਟੱਡਿਆ ਹੋਇਆ ਉਹਦਾ, ਘਰਾੜੇ ਮਾਰ ਰਿਹਾ ਹੈ, ਯਾਨੀ ਕਿ ਉਹਦੀ ਇਨਸਲਟ, ਬੇਇੱਜ਼ਤੀ ਕਰਨ ਦੇ ਵਾਸਤੇ। ਤਾਂ ਜਦੋਂ ਘਰਾੜੇ ਮਾਰ ਰਿਹਾ, ਜਿਹੜੇ ਦੂਏ ਫੌਜੀ ਨੇ ਉਹ ਉਹਦੇ ਉੱਤੇ ਹੱਸ ਰਹੇ ਨੇ, ਠਹਾਕੇ ਮਾਰ ਰਹੇ ਨੇ ਤੇ ਨਾਲ ਕੀ ਕਰ ਰਹੇ ਨੇ, ਰੂੰ ਦੀ ਬੱਤੀ ਬਣਾ ਕੇ ਉਹਦੇ ਮੂੰਹ 'ਚ ਦੇ ਰਹੇ ਨੇ, ਨੱਕ 'ਚ, ਮੂੰਹ 'ਚ। ਉਹ ਫੇਰ ਹੱਸ ਰਹੇ ਨੇ ਉੱਚੀ ਉੱਚੀ। ਫਿਲਮ ਬਹੁਤ ਪੰਜਾਬੀਆਂ ਨੇ ਵੀ ਦੇਖੀ ਹੋਊ। ਹੁਣ ਕਿੰਨੇ ਕੁ ਹੱਸੇ ਹੋ ਤੁਸੀਂ, ਜ਼ਰੂਰ ਦੇਖੋ ਵੀ ਕਿਹਨੇ ਕਿਹਨੇ ਦੇਖੀ ਹੈ। ਫਿਲਮ ਦਾ ਨਾਮ ਹੈ ਉੜੀ। ਉੜੀ ਫਿਲਮ ਦਾ ਨਾਮ ਹੈ, ਤੁਸੀਂ ਵੀ ਜ਼ਰੂਰ ਦੇਖਿਓ ਫਿਲਮ। ਮੇਰੇ ਤਾਂ ਮਨ ਨੂੰ ਬਹੁਤ ਠੇਸ ਪਹੁੰਚੀ, ਕਿਉਂਕਿ ਹੋਰ ਫਿਲਮਾਂ 'ਚ ਵੀ ਕਿਤੇ ਵੀ ਦੇਖ ਲਓ, ਪੰਜਾਬੀ ਨੂੰ ਵਿੱਚ ਸਿੱਖ ਨੂੰ ਕਮਜ਼ੋਰ ਜਿਹਾ ਕਰਕੇ ਖੜਾ ਦਿੰਦੇ ਨੇ ਵਿੱਚੋਂ। ਕੋਈ ਵੀ ਯਾਨੀ ਕਿ ਬਣਾਉਂਦੇ ਨੇ ਕਿਸੇ ਤਰ੍ਹਾਂ ਦੀ ਫਿਲਮ, ਤਾਂ ਇੱਕ ਫਿਲਮ 'ਚ ਹੋਰ ਹੈ, ਉਹਨੂੰ ਡਰਾਇਆ ਜਾਂਦਾ, ਦੇਖਿਓ ਅੱਗੇ ਬੰਬ ਹੈ, ਉਹ ਉੱਥੇ ਹੀ ਖੜ ਜਾਂਦਾ ਡਰਦਾ। ਯਾਨੀ ਕਿ ਵੀ ਅਸੀਂ ਤਾਂ ਦਾਤਣਾਂ ਨਾਲ ਜਾਪਾਨ ਦੀ ਫੌਜ ਡਰ ਗਈ ਤੀ। ਤੁਹਾਨੂੰ ਪਤਾ ਹੋਵੇ, ਜਦੋਂ ਵਿਸ਼ਵ ਯੁੱਧ ਲੱਗਿਆ ਹੋਇਆ ਸੀ, ਤਾਂ ਵਿਸ਼ਵ ਯੁੱਧ ਦੇ ਵਿੱਚ 1940-45 ਤੋਂ 3 ਸਾਲ ਰਿਹਾ ਜਿਹੜਾ, ਪਹਿਲਾਂ 1914 ਚ ਲੱਗਿਆ, ਦੋ ਵਿਸ਼ਵ ਯੁੱਧ ਲੱਗ ਚੁੱਕੇ ਨੇ। ਤਾਂ ਜਿਹੜੇ ਸਿੱਖ ਫੌਜੀ ਤੇ ਤੈਨੂੰ ਪਤਾ ਉਹ ਡਾਹਣੇ ਤੋੜ ਤੋੜ ਵੱਡੀਆਂ ਵੱਡੀਆਂ ਦਾਤਣਾਂ ਕਰ ਰਹੇ ਤੇ। ਜਾਪਾਨ ਵਾਲੇ ਕਹਿੰਦੇ, "ਇਹ ਲੱਕੜਾਂ ਖਾਈ ਜਾਂਦੇ ਨੇ ਯਾਰ।" ਉਹ ਡਰਦੇ ਹੀ ਭੱਜ ਗਏ। ਉਹਨਾਂ ਨੂੰ ਇਹ ਹੋ ਗਿਆ ਵੀ ਕਿਤੇ ਫੌਜੀ ਤੇ ਦਾਤਣ ਹਰੇਕ ਕਿਤੇ ਹੈ ਨਹੀਂ, ਆਪਣਾ ਸੱਭਿਆਚਾਰ ਹੈ ਦਾਤਣ ਕਰਨ ਦਾ, ਹੋਰ ਦੇਸ਼ਾਂ 'ਚ ਹੈ ਨਹੀਂ। ਦੰਦ ਵੀ ਮਜ਼ਬੂਤ ਰਹਿੰਦੇ ਤੇ ਚੱਬਦੇ ਤੇ ਜਦੋਂ ਲੱਕੜ ਨੂੰ, ਰਸ ਵੀ ਉਹਦਾ ਮਾੜਾ ਮੋਟਾ ਉਹ ਮਿਲਦਾ ਸੀਗਾ, ਤਾਕਤ। ਤਾਂ ਜਾਪਾਨ ਦੀ ਫੌਜ ਦਾਤਣ ਕਰਦੇ ਨੂੰ ਇਹ ਡਰਦੀ ਭੱਜ ਗਈ ਤੀ। ਬਹੁਤ ਹੋਰ ਕਿੱਸੇ ਨੇ, ਕਿੰਨੇ ਦੇਸ਼ ਆਜ਼ਾਦ ਕਰਾਏ ਫੌਜੀਆਂ ਨੇ, ਕਿਹੜੇ ਕਿਹੜੇ ਜਨਰਲ ਸੁਬੇਗ ਸਿੰਘ ਵਰਗੇ ਫੌਜੀ ਹੋਏ। 1965 ਦੀ ਜੰਗ, 71 ਦੀ ਜੰਗ, ਸਾਬਣ ਦਾ ਪਾਣੀ ਪੀ ਕੇ ਭੱਜ ਗਏ ਤੇ ਕਿਹੜੀ ਰੈਜੀਮੈਂਟ ਤੀ ਉਹ ਕਰੋ ਯਾਦ। ਫੌਜੀ ਖੜੇ ਤੇ ਫਿਰ ਸਤਲੁਜ ਤੇ ਆ ਕੇ ਖੜ ਗਏ ਤੇ ਕਹਿੰਦੇ ਸਤਲੁਜ ਤੱਕ ਪਰਾਂ ਛੱਡਤਾ ਪਾਕਿਸਤਾਨ ਨੂੰ ਦਰਬਾਰ ਸਾਹਿਬ ਸਾਰਾ। ਇਹ ਤਾਂ ਫਿਰ ਜਨਰਲ ਹਰਬਖਸ਼ ਸਿੰਘ ਤੇ ਹੋਰ ਬੜੇ ਬੜੇ ਯਾਨੀ ਕਿ ਖੜੇ ਮੂਹਰੇ, ਤਾਂ ਜਾ ਕੇ ਪੈਟਨ ਟੈਂਕ ਭੰਨੇ ਜਿਹੜੇ ਉਹਨੇ ਦਿੱਤੇ ਹੋਏ ਤੇ ਰੂਸ ਨੇ। ਪੈਟਨ ਟੈਂਕ ਫੁੱਟਦੇ ਨਹੀਂ ਸੀ ਜਿਹੜੇ ਪਾਕਿਸਤਾਨ ਕੋਲੇ ਤੇ। ਚੀਨ ਨਾਲ ਤਾਂ ਫੌਜੀ ਮੂਹਰੇ ਹੁੰਦੇ ਨੇ। ਫਿਲਮਾਂ 'ਚ ਕਿਉਂ ਕਮਜ਼ੋਰ ਦਿਖਾਉਂਦੇ ਨੇ ਬਈ? ਵੀ ਲੋਕਾਂ ਦੇ ਵਿੱਚੋਂ ਸਿੱਖਾਂ ਨੂੰ ਜਮੀ ਜ਼ੀਰੋ ਕਰ ਦਿਓ, ਕਮਜ਼ੋਰ ਦਿਖਾ ਦਿਓ ਪੰਜਾਬੀਆਂ ਨੂੰ। ਆ ਚੀਨ ਦੇਖ ਲਓ ਕਿਵੇਂ ਚੀਨ ਬਾਰੀ ਤੁਸੀਂ ਹਰ ਪੱਖੋਂ ਪੰਜਾਬ ਨੂੰ ਕਹਿ ਲਓ ਆਪਾਂ ਦਰੜਨ ਤੇ ਲੱਗੇ ਹੋਏ ਨੇ। ਫਿਲਮ ਜ਼ਰੂਰ ਦੇਖੋ ਇੱਕ ਵਾਰੀ ਵੀ ਕਿਹੜੇ ਹਾਲਾਤ ਨੇ ਕਿਵੇਂ। ਫਿਰ ਮੈਂ ਹੋਰ ਲਾਇਬ੍ਰੇਰੀ 'ਚ ਹੋਰ ਕਿਤਾਬਾਂ ਵੀ ਦੇਖੀਆਂ, ਹੋਰ ਵੀ ਤੁਹਾਡੇ ਨਾਲ ਜ਼ਿਕਰ ਕਰਾਂਗੇ। ਗੱਲਾਂ ਬਾਤਾਂ ਸਾਰੀਆਂ ਕੱਲੀ ਕੱਲੀ ਗੱਲ ਲੈ ਕੇ ਲਿਖ ਕੇ ਲੈ ਕੇ ਆਇਆ ਕਾਪੀ ਤੇ, ਕਿਤਾਬ ਤਾਂ ਬਾਹਰ ਲਿਆ ਨਹੀਂ ਸਕਦੇ। ਫਿਰ ਆਹੀ ਬੇਨਤੀ ਸੀਗੀ। ਲੈ।